ਅਸੀਂ ਇਹ ਮਿੱਠੇ ਜਲ ਦੀ ਛਬੀਲ ਪਿਛਲੇ ਹਫ਼ਤੇ ਤੋਂ ਲਗਾਤਾਰ ਦਿੜਬੇ ਹਲਕੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਲਾ ਰਹੇ ਹਾਂ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੋਈ ਨਸ਼ਾ ਨਹੀਂ ਵੰਡਣਾ, ਕੋਈ ਬੋਤਲਾਂ ਨਹੀਂ ਵੰਡਣੀਆਂ, ਕਿਸੇ ਕਿਸਮ ਦਾ ਨਸ਼ਾ ਨਹੀਂ ਵੰਡਣਾ। ਇਸ ਵਾਸਤੇ ਅਸੀਂ ਦੋ ਪਿੰਡਾਂ ਨੇ ਸਹਿਯੋਗ ਕਰਕੇ ਇਸ ਮਿੱਠੇ ਜਲ ਮਿੱਠੇ ਦੀ, ਜੋ ਕਿ ਅੱਜ ਅਤੀ ਜ਼ਰੂਰੀ ਹੈ ਗਰਮੀ ਦੇ ਸੀਜ਼ਨ ਦੇ ਵਿੱਚ, ਕਿਉਂਕਿ ਤਪੇ ਹੋਏ ਲੋਕ ਬਹੁਤ ਨੇ, ਪਾਣੀ ਦੀ ਬਹੁਤ ਜ਼ਰੂਰਤ ਹੈ। ਸੋ ਠੰਡੇ ਮਿੱਠੇ ਜਲ ਦੀ ਛਬੀਲ ਅਸੀਂ ਦੋ ਪਿੰਡਾਂ ਵੱਲੋਂ ਇਹ ਸਿਮਰਨਜੀਤ ਸਿੰਘ ਮਾਨ ਐਮਪੀ ਦੇ ਹੱਕ ਦੇ ਵਿੱਚ, ਜੋ ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਉਹਨਾਂ ਦੇ ਹੱਕ ਵਿੱਚ ਲਗਾ ਰਹੇ ਹਾਂ। ਜੋ ਸੰਗਰੂਰ ਜ਼ਿਲ੍ਹਾ ਹੈ, ਇਹ ਇੱਕ ਕ੍ਰਾਂਤੀਕਾਰੀ ਜ਼ਿਲ੍ਹਾ ਹੈ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜੋ ਕ੍ਰਾਂਤੀਕਾਰੀ ਰੀਤਾਂ ਇੱਥੇ ਪਾਈਆਂ ਹਨ, ਉਹਨੂੰ ਅੱਗੇ ਵਧਾਉਂਦੇ ਹੋਏ ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਅਸੀਂ ਸੰਗਰੂਰ ਜ਼ਿਲ੍ਹੇ ਦੇ ਸਾਰੇ ਵੋਟਰਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ 1 ਜੂਨ ਵਿੱਚ ਕੁਝ ਦੇਖਿਆ ਨਾ ਜਾਵੇ। ਇਹ ਗਰਮੀ ਬਹੁਤ ਹੋਣ ਦੇ ਬਾਵਜੂਦ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਕੋਈ ਵੀ ਵੋਟਰ ਜਿਹੜਾ ਹੈ, ਬਜ਼ੁਰਗ, ਮਾਤਾ, ਭੈਣ, ਵੀਰ, ਕੋਈ ਵੀ ਬੱਚਾ ਜਿਹੜਾ 18 ਸਾਲ ਤੋਂ ਉੱਪਰ ਹੈ, ਜਿਹਦੀ ਵੋਟ ਬਣੀ ਹੈ, ਕੋਈ ਵੀ ਘਰ ਨਹੀਂ ਰਹਿਣਾ ਚਾਹੀਦਾ। ਸਭ ਨੂੰ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਸਰਦਾਰ ਸਿਮਰਨਜੀਤ ਨੂੰ ਮਾਨ ਨੂੰ ਵੋਟਾਂ ਪਾ ਕੇ ਬਾਲਟੀ ਚੋਣ ਨਿਸ਼ਾਨ ਦੇ ਉੱਤੇ, ਇਹ ਚੋਣ ਨਿਸ਼ਾਨ ਦੇ ਉੱਤੇ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ ਹੈ।